ਜਲੰਧਰ ਵਿੱਚ ਜੋ ਜਿਮਨੀ ਚੋਣ ਹੋਈ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਹੇਠ ਹੋਈ ਹੈ। ਉੱਥੋਂ ਦਾ ਜੋ ਉਮੀਦਵਾਰ ਹੈ ਮਹਿੰਦਰ ਸਿੰਘ ਭਗਤ ਜੀ, ਬਹੁਤ ਵੱਡੀ ਲੀਡ ਨਾਲ ਜਿੱਤੇ ਹੈ। ਲੋਕਾਂ ਨੇ ਮਾਨ ਦੀ ਸਰਕਾਰ ਤੇ ਵਿਸ਼ਵਾਸ ਜਤਾਇਆ ਕਿ ਸਰਕਾਰ ਬਹੁਤ ਵਧੀਆ ਤਰੀਕੇ ਨਾਲ ਕੰਮ ਕਰੀ ਹੈ। ਇਹਦੇ ਵਿੱਚ ਜੋ ਫਤਵਾ ਦਿੱਤਾ, ਬਹੁਤ ਵੱਡੀ ਲੀਡ ਦਵਾਈ ਹੈ ਲੋਕਾਂ ਨੇ ਸਾਨੂੰ, ਤੇ ਲੋਕਾਂ ਨੂੰ ਮਾਨ ਸਰਕਾਰ ਤੇ ਪੂਰਾ ਵਿਸ਼ਵਾਸ ਹੈ। ਤੇ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਆਮ ਆਦਮੀ ਪਾਰਟੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਤੇ ਕਿਉਂਕਿ ਉੱਥੋਂ ਦਾ ਜੋ ਭਾਜਪਾ ਚਲਿਆ ਗਿਆ ਸੀਤਲ ਅੰਗੁਰਾਲ ਜੀ, ਉਹ ਪਹਿਲਾਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀ, ਉਹਨੇ ਅਸਤੀਫਾ ਦੇ ਦਿੱਤਾ। ਫਿਰ ਬਾਅਦ ਦੇ ਵਿੱਚ ਉਹ ਅਸਤੀਫਾ ਵੀ ਉਹਨੇ ਵਾਪਸ ਕਰਾਉਣ ਦੀ ਕੋਸ਼ਿਸ਼ ਕਰੀ, ਪਰ ਉਹਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ ਸੀ। ਉਹਨੂੰ ਵੀ ਪਤਾ ਲੱਗ ਗਿਆ ਕਿ ਸਾਡੀ ਪਾਰਟੀ ਜੋ ਆਮ ਆਦਮੀ ਪਾਰਟੀ ਦੇ ਵਿੱਚ ਜਿਹਨੇ ਧੋਖਾ ਕੀਤਾ, ਉਹ ਕਦੇ ਕਾਮਯਾਬ ਨਹੀਂ ਹੋਇਆ। ਇਸ ਕਰਕੇ ਲੋਕਾਂ ਨੇ ਅੱਜ ਬਦੀ ਤੇ ਨੇਕੀ ਦੀ ਵਿੱਚ ਜਿੱਤ ਕਰੀ ਹੈ। ਸੋ ਬੜੀ ਵੱਡੀ ਕਾਮਯਾਬ ਮਿਲੀ ਹੈ। ਇਸ ਨਾਲ ਸਰਕਾਰ ਦੇ ਹੋਰ ਵੀ ਹੱਥ ਮਜ਼ਬੂਤ ਹੋਣਗੇ। ਜੋ ਆਉਣ ਵਾਲੀਆਂ ਜਿਮਨੀ ਚੋਣ ਹੈਗੀਆਂ ਤਿੰਨ ਚਾਰ ਜਿਹੜੀਆਂ ਰਹਿੰਦੀਆਂ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਹਾਸਲ ਕਰੂਗੀ।
ਬਲਜਿੰਦਰ ਕੌਰ ਤੁੰਗਵਾਲੀ ਮੇਰਾ ਨਾਮ ਹੈ, State Joint Secretary Main Wing ਮੇਰੇ ਕੋਲੇ ਅਹੁਦਾ ਆ। ਤੇ ਆਮ ਆਦਮੀ ਪਾਰਟੀ ਦੀ ਆ ਜਿਹੜੀ ਜਿੱਤ ਹੋਈ ਆ, ਤੁਹਾਡੇ ਸਾਹਮਣੇ ਆ ਜੀ। ਭੁੱਚੋ ਮੰਡੀ ਦੇ ਵਿੱਚ ਐਮਐਲਏ ਸਾਹਿਬ ਮੇਰੇ ਨਾਲ ਨੇ, ਸਾਡੀ ਪੂਰੀ ਟੀਮ ਮੇਰੇ ਨਾਲ ਆ ਤੇ ਬੜੀ ਖੁਸ਼ੀ ਦਾ ਮਾਹੌਲ ਆ, ਕਿਉਂਕਿ ਇਹ ਜਿਹੜੀ ਜਿੱਤ ਹੈ ਉਹ ਦੋਗਲੇ ਚਿਹਰਿਆਂ ਤੇ ਬਹੁਤ ਵੱਡੀ ਚਪੇੜ ਆ, ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦੇ ਹੋਏ ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਖੁਭੋਇਆ ਸੀ। ਪਰ ਅੱਜ ਉਸ ਮਨ ਨੂੰ ਤਸੱਲੀ ਆ ਕਿ ਲੋਕਾਂ ਨੇ ਅੱਜ ਵੀ ਸਾਨੂੰ ਓਨਾ ਹੀ ਮਾਨ ਸਤਿਕਾਰ ਦਿੱਤਾ ਹੈ ਜਿੰਨਾ ਕਿ 2022 ਦੇ ਵਿੱਚ ਦਿੱਤਾ ਸੀ। ਬੜੀ ਖੁਸ਼ੀ ਦੀ ਗੱਲ ਹੈ ਕਿ ਹੁਣ ਜਲੰਧਰ ਵੈਸਟ ਦੇ ਜਿਹੜੇ ਲੋਕ ਨੇ, ਉਹ ਆਪਦੇ ਕੰਮ ਆਪਦੇ ਐਮਐਲਏ ਤੋਂ ਬਹੁਤ ਹੀ ਜਲਦੀ, ਜਿਹੜੇ ਕਿ ਪਿਛਲੇ 2.5 ਸਾਲਾਂ ਤੋਂ ਪੈਂਡਿੰਗ ਸੀ, ਉਹ ਆਪਦੇ ਐਮਐਲਏ ਸਾਹਿਬ ਤੋਂ, ਭਗਤ ਜੀ ਤੋਂ ਮਿਲ ਕੇ ਉਹਨਾਂ ਦੇ ਨਾਲ ਆਪਦੇ ਸਾਰੇ ਕੰਮ ਜਿਹੜੇ ਵੈਸਟ ਦੇ ਰਹਿੰਦੇ ਨੇ, ਉਹ ਕੰਪਲੀਟ ਕਰਵਾਉਣਗੇ।